ਕਿਹੜਾ ਪਿੰਡ ਹੈ?
ਮੇਰਾ ਨਾਮ ਚਮਕੌਰ ਸਿੰਘ ਹੈ ਜੀ, ਅ, ਕੋਠੇ ਨਾਥਿਆਣਾ ਪਿੰਡ ਹੈ ਜੀ, ਮੌਜੂਦਾ ਪੰਚਾਇਤ ਮੈਂਬਰ ਹਾਂ ਜੀ ਮੈਂ।
ਠੀਕ ਹੈ ਜੀ।
ਤੇ
ਕਿੰਨਾ ਝੋਨਾ ਜਿਹੜਾ ਫਸਲ ਤੁਹਾਡੀ ਖਰਾਬ ਹੋ ਗਈ ਹੈ?
ਇਹ ਦੋ ਢਾਈ ਸੌ ਕਿੱਲੇ ਦੇ ਕਰੀਬ ਹੋਊਗਾ ਜੀ।
ਅੱਛਾ।
ਤੇ ਇਹ ਲਗਾਤਾਰ ਤੀਜੀ ਚੌਥੀ ਵਾਰੀ ਹੋ ਗਿਆ ਜੀ, ਮੰਨ ਲਓ ਇਹ ਕਿਸਾਨਾਂ ਨਾਲ ਵਿਚਾਰਿਆਂ ਨਾਲ ਧੱਕਾ।
ਠੀਕ ਹੈ।
ਚਲੋ ਕਰਦਾ ਤਾਂ ਪਰਮਾਤਮਾ ਹੀ ਹੈ ਨਾ, ਤੇ ਪਰ ਧੱਕਾ ਨਜਾਇਜ਼ ਹੈ। ਹੁਣ ਝੋਨੇ ਤਕਰੀਬਨ ਸਾਰੇ ਲੱਗ ਚੁੱਕੇ ਸੀਗੇ ਜੀ, ਲੱਗੇ ਹੋਏ ਸੀਗੇ ਜੀ, ਤੇ ਤਕਰੀਬਨ ਰੇਹ ਵੀ ਪੂਰੀ ਕਰੀ ਬੈਠੇ ਸੀ ਵਿਚਾਰੇ ਜੀ ਸਾਰੇ ਇਹ। ਤੇ ਚਲੋ ਕੁਦਰਤੀ ਜਿਹੜੀ ਬਾਰਿਸ਼ ਹੋਈ ਹੈ ਜੀ, ਉਹਦੇ ਨਾਲ ਪੰਜ ਪੰਜ ਫੁੱਟ ਤਕਰੀਬਨ ਪਾਣੀ ਭਰ ਗਿਆ ਜੀ। ਤੇ ਜਿਹੜੀਆਂ ਵਿਚਾਰਿਆਂ ਦੇ ਇਹਨਾਂ ਦੇ ਪਨੀਰੀਆਂ ਪਨੂਰੀਆਂ ਬੀਜੀਆਂ ਸੀ, ਉਹ ਵੀ ਥੱਲੇ ਖਤਮ ਹੋ ਗਈਆਂ ਜੀ। ਤੇ ਝੋਨਾ ਤਾਂ ਬੁਰਾ ਹਾਲ ਹੋ ਗਿਆ ਜੀ, ਹੁਣ ਦੁਬਾਰੇ ਲੱਗਣ ਦੀ ਵੀ ਆਸ ਨਹੀਂ ਜੀ।
ਹੂੰ।
ਲੱਗਿਆ ਹੋਇਆ ਸੀ, ਉਹ 'ਤੇ ਖਰਚਾ ਸਾਰਾ ਕਰੀ ਬੈਠੇ ਸੀਗੇ ਜੀ।
ਹੂੰ।
ਤੇ ਤਕਰੀਬਨ ਛੋਟੇ ਕਿਸਾਨ ਹੈ ਜੀ, ਜਿੰਨਿਆਂ ਦੇ ਵੀ ਮਾਰੇ ਗਏ ਵਾਹਣ, ਤੇ ਤਕਰੀਬਨ ਠੇਕੇ ਤੇ ਸੀਗੇ ਵਾਹਣ ਜੀ। ਹਾਂਜੀ।
ਬਾਈ ਜੀ, ਆਪਾਂ ਸਰਕਾਰਾਂ ਜਿਹੜੇ ਚੁਣਦੇ ਆ ਹਨਾ, ਅਪ- ਮੰਨਦੇ ਆ ਵੀ ਕੁਦਰਤ ਦੀ ਮਾਰ ਹੈ ਹਨਾ, ਪਰ ਸਰਕਾਰਾਂ ਆਪਾਂ ਇਸ ਵਾਸਤੇ ਚੁਣਦੇ ਆ ਵੀ ਜਦੇ ਕੋਈ ਕੁਦਰਤੀ ਆਫਤ ਆਪਣੇ ਤੇ ਆਉਂਦੀ ਹੈ, ਸਰਕਾਰ ਆਪਣਾ ਆਪਣੀ ਬਾਂਹ ਫੜੇ ਹਨਾ। ਤੇ ਕੋਈ ਆਇਆ ਉੱਚ ਅਧਿਕਾਰੀ, ਕੋਈ ਪਾਰਟੀ, ਕਿਸੇ ਪਾਰਟੀ ਦਾ ਵੀ ਲਾ ਲਓ ਹਨਾ, ਚਾਹੇ ਮੌਜੂਦਾ ਸਰਕਾਰ ਹੈ ਜਾਂ ਹੋਰ ਪਾਰਟੀਆਂ, ਕੋਈ ਆਇਆ ਤੁਹਾਡੇ ਕੋਲ ਇੱਥੇ?
ਨਹੀਂ ਬਾਈ ਜੀ, ਹਜੇ ਤੱਕ ਕੋਈ ਨਹੀਂ ਪਹੁੰਚਿਆ ਇੱਥੇ। ਤੇ ਜੇ ਕੋਈ ਫੈਕਟਰੀਆਂ ਸ਼ੈਲਰਾਂ 'ਚ ਅੱਗ ਲੱਗਦੀ ਹੈ ਜਾਂ ਕੋਈ ਉਹ ਹੋ ਜਾਂਦਾ, ਉੱਥੇ ਤਾਂ ਇਹ ਵੱਡੇ ਵੱਡੇ ਮੁਆਵਜ਼ੇ ਦੇ ਦਿੰਦੇ ਜੀ, ਪਰ ਕਿਸਾਨ ਦੀ ਕੋਈ ਨਹੀਂ ਬਾਂਹ ਫੜਦਾ ਜੀ, ਨਾ ਕੋਈ ਸਰਕਾਰਾਂ, ਨਾ ਕੋਈ ਪ੍ਰਸ਼ਾਸਨ ਜੀ। ਵੈਸੇ ਮੈਂ ਮੌਜੂਦਾ ਪੰਚਾਇਤ ਹੋਣ ਮੈਂਬਰ ਹੋਣ ਦੇ ਨਾਤੇ ਜੀ ਸਰਪੰਚ ਸਾਹਿਬ ਨਾਲ ਗੱਲ ਕਰੀ ਸੀ ਕੱਲ੍ਹ ਜੀ। ਉਹਨਾਂ ਨੇ ਐਮ ਐਲ ਏ ਸਾਹਿਬ ਨੂੰ ਫੋਨ ਕੀਤਾ ਸੀ, ਮਾਸਟਰ ਜਗਸੀਰ ਨੂੰ। ਉਹ ਚੰਡੀਗੜ੍ਹ ਕੋਈ ਸੈਸ਼ਨ ਚੱਲ ਰਿਹਾ ਹੁਣ, ਮੌਨਸੂਨ ਸੈਸ਼ਨ ਜੀ, ਉਹ ਉੱਥੇ ਹੈ।
ਹੂੰ।
ਉਹਨਾਂ ਨੇ ਚਲੋ ਵਿਸ਼ਵਾਸ ਤਾਂ ਦਵਾਇਆ ਜੀ, ਉਹ ਇੱਕ ਅੱਧੇ ਦਿਨ 'ਚ ਆ ਕੇ ਜਾਣਗੇ। ਤੇ ਅਸੀਂ ਪੰਚਾਇਤ ਵੱਲੋਂ ਜਿੰਨਾ ਕੁ ਕਰ ਸਕਦੇ ਹਾਂ ਜੀ, ਅਸੀਂ ਮੰਨ ਲਓ ਡੀ ਸੀ ਸਾਹਿਬ ਨੂੰ ਵੀ ਲਿਖ ਕੇ ਤੇ ਸਾਰੇ ਦੇ ਸਾਈਨ ਵਗੈਰਾ ਕਰਾ ਕੇ ਜੀ ਆਪਦੇ ਵੱਲੋਂ ਦੇਵਾਂਗੇ ਜੀ, ਚਲੋ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਪੰਚਾਇਤ ਵੱਲੋਂ। ਤੇ ਬਾਕੀ ਬਾਈ ਜੀ ਆਪਾਂ ਨਾ ਪਨੀਰੀ ਸੇਲ ਦਾ ਕੰਮ ਕਰਦੇ ਹਾਂ, ਪਨੀਰੀ ਬੀਜੀ ਹੋਈ ਆ ਆਪਣੇ ਕੋਲੇ, ਤਕਰੀਬਨ ਚਾਰ ਪੰਜ ਕਨਾਲਾਂ ਖੜ੍ਹੀ ਹੋਊਗੀ। ਤੇ ਚਲੋ ਆਪਾਂ ਜਿੰਨਾ ਕੁ ਕਰ ਸਕਦੇ ਹਾਂ ਇਹ ਕਿਸਾਨਾਂ ਵਾਸਤੇ ਵੀ, ਜਿਹਨੂੰ ਵੀ ਜ਼ਰੂਰਤ ਹੈ ਜੀ, ਚਲੋ ਪਾਣੀ ਜੇ ਸੁੱਕਦਾ ਹੈ ਕਿਸੇ ਦਾ ਹੱਲ ਹੁੰਦਾ ਜੀ, ਤੇ ਪਨੀਰੀ ਆਪਣੇ ਤੋਂ ਜਿੰਨੀ ਮਰਜ਼ੀ ਲਿਆ ਸਕਦੇ ਜੀ, ਕੋਈ ਗੱਲ ਨਹੀਂ। ਤੇ ਉਹਦੇ 'ਚ ਬਾਈ ਜੀ ਜੇ ਕਿਸੇ ਕੋਲ ਟਰੈਕਟਰ ਵੀ ਹੈ ਨਹੀਂ ਕਿਸਾਨ ਕੋਲੇ, ਤਾਂ ਟਰੈਕਟਰ ਆਪਣਾ ਘਰੇ ਹੁੰਦਾ ਜੀ, ਕੋਈ ਗੱਲ ਨਹੀਂ, ਦੱਸ ਦਿਆ ਨਾ, ਤੇ ਆਪਾਂ ਜਿੰਨੇ ਕੁ ਜੋਗੇ ਹੈਗੇ ਛੱਡ ਕੇ ਜਾਵਾਂਗੇ ਜੀ। ਤੇ ਪਨੀਰੀ ਆਪਣੇ ਕੋਲ ਖੜ੍ਹੀ ਹੈ ਜੀ ਜੇ ਚਲੋ। ਤੇ ਬਾਕੀ ਮਾੜਾ ਮੋਟਾ ਸਰਕਾਰ ਚਲੋ ਇਹਨਾਂ ਨੂੰ ਤੇਲ ਪਾਣੀ ਦਾ ਲਾਉਣ ਜੋਗਾ ਖਰਚਾ ਦੇ ਦੇ ਤਾਂ ਦੁਬਾਰੇ ਵਿਚਾਰੇ ਮਾੜੇ ਜਿਹੇ ਪੈਰਾਂ ਸਿਰ ਹੋ ਜਾਣਗੇ ਜੀ। ਤੇ ਨਹੀਂ ਤਾਂ ਬੁਰਾ ਹਾਲ ਹੈ ਜੀ, ਦੁਬਾਰੇ ਇੱਕ ਵਾਰੀ ਖਰਚਾ ਬਹੁਤ ਹੋ ਜਾਂਦਾ ਜੀ, ਠੇਕਿਆਂ 'ਤੇ ਵਾਹਣ ਹੈ ਜੀ, ਐਡੀਆਂ ਕਿੰਨੀਆਂ ਕੁ ਬਚਤਾਂ ਹੈ। ਤੇ ਜੇ ਕੋਈ ਮਾੜਾ ਮੋਟਾ ਸਰਕਾਰ ਮਦਦ ਦੇ ਦੇ ਜੀ, ਮਾਲੀ ਮਦਦ ਇਹਨਾਂ ਨੂੰ ਕੋਈ, ਤਾਂ ਵਿਚਾਰੇ ਦੁਬਾਰੇ ਲਾਉਣ ਜੋਗੇ ਹੋ ਜਾਣ ਜੀ, ਪੈਰਾਂ ਸਿਰ ਹੋ ਜਾਣ। ਤੇ ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ, ਇਸੇ ਕਰਕੇ ਕਿਸਾਨ ਖੁਦਕੁਸ਼ੀਆਂ ਕਰਦੇ ਆ ਜੀ। ਇੱਕ ਆ ਮੇਰੇ ਭਰਾ ਜਿਹੜੇ ਗਾਣਿਆਂ 'ਚ ਗਾਈ ਜਾਂਦੇ ਜੀ ਟੀਵੀਆਂ 'ਤੇ ਹੈ ਨਾ, ਜੱਟ ਫੈਰ ਕਰਦਾ, ਜੱਟ ਐਂ ਕਾਨੂੰਨ ਦੀ ਉਲੰਘਣਾ ਕਰਦਾ ਐ। ਕਿਸਾਨ ਤਾਂ ਸਹੀ ਆਹ ਜੀ, ਆਹ ਵਿਚਾਰੇ ਦੇਖ ਲਓ ਹਾਲਤ, ਕਿੱਥੋਂ ਲੀੜੇ ਨਹੀਂ ਇਹਨਾਂ ਦੇ ਪੂਰੇ ਆਉਂਦੇ ਜੀ ਵਿਚਾਰਿਆਂ ਦੇ। ਤੇ ਆਪਾਂ ਨੂੰ ਆਸਾਂ ਹੁੰਦੀਆਂ ਗਾਂਹ ਜਵਾਕਾਂ ਦੀਆਂ ਫੀਸਾਂ ਭਰਨੀਆਂ ਜਾਂ ਉਹਨਾਂ ਦੇ ਕੋਈ ਲੀੜੇ ਕੱਪੜਿਆਂ ਦੇ ਹੈ ਨਾ ਜੀ, ਕੋਈ ਸ਼ਾਦੀ ਵਿਆਹ ਕਰਨੇ ਆ, ਸਾਰੀਆਂ ਫਸਲ 'ਤੇ ਹੀ ਆਸਾਂ ਹੁੰਦੀਆਂ ਕਿਸਾਨ ਨੂੰ, ਛੇ ਮਹੀਨਿਆਂ ਬਾਅਦ ਆਉਣੀ ਹੁੰਦੀ ਹੈ ਜੀ। ਤੇ ਉਹ ਵੀ ਆਸਾਂ 'ਤੇ ਪਾਣੀ ਫਿਰ ਗਿਆ ਜੀ।
ਅਤੇ ਜ਼ਮੀਨੀ ਹਕੀਕਤ ਤਾਂ ਆਹ ਆਹ ਕਿਸਾਨ ਹੈ ਜੀ ਵਿਚਾਰੇ। ਉਹ ਗਾਣਿਆਂ ਵਾਲੇ ਤਾਂ ਊਂ ਹੀ ਮਰੀ ਜਾਂਦੇ ਆ, ਫੈਰ ਕਰਦਾ ਅਤੇ ਉੱਥੇ ਐਂ ਕਰਦਾ ਜੱਟ, ਉਹਨਾਂ ਨੂੰ ਕੁਛ ਨਹੀਂ ਪਤਾ ਜੀ। ਅੱਧੋਂ ਜ਼ਿਆਦਾ ਤਾਂ ਉਹ ਜੱਟਾਂ ਦੇ ਮੁੰਡੇ ਹੀ ਨਹੀਂ ਜੀ ਜਿਹੜੇ ਗਾਣੇ ਗਾਈ ਜਾਂਦੇ ਆ ਇਸ ਤਰ੍ਹਾਂ ਦੇ, ਅੱਧੋਂ ਜ਼ਿਆਦਾ ਤਾਂ ਉਹ ਜੱਟਾਂ ਦੇ ਮੁੰਡੇ ਹੀ ਨਹੀਂ। ਪਹਿਲੀ ਗੱਲ ਤਾਂ ਉਹਨਾਂ 'ਤੇ ਬੈਨ ਹੋਣਾ ਚਾਹੀਦਾ ਜੀ ਸਰਕਾਰ ਨੂੰ, ਵੀ ਜਿਹਨੂੰ ਖੇਤੀ ਦੇ ਏ ਬੀ ਸੀ ਨਹੀਂ ਪਤਾ ਜੀ, ਉਹ ਵੀ ਗਾਣੇ ਗਾਈ ਜਾਂਦੇ ਆ ਚੱਕ ਚੱਕ ਕੇ ਜੀ ਐਂ। ਅਤੇ ਖੇਤੀ ਤਾਂ ਬਈ ਬਹੁਤ ਮਾੜੇ ਸੰਕਟ 'ਚੋਂ ਗੁਜ਼ਰ ਰਹੀ ਹੈ ਅਤੇ ਇਸ ਟਾਈਮ ਇੱਕ ਸਰਕਾਰਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ, ਖਾਸ ਕਰਕੇ ਪੰਜਾਬ ਅਤੇ ਸੈਂਟਰ ਦਾ ਵੀ, ਵੀ ਕਿਸੇ ਨਾ ਕਿਸੇ ਹਿਸਾਬ ਨਾਲ ਪੰਜਾਬ ਨੂੰ ਦਬਾ ਕੇ ਅਤੇ ਪੰਜਾਬ ਨੂੰ ਖਤਮ ਕੀਤਾ ਜਾਵੇ, ਪੰਜਾਬ ਦੀ ਕਿਸਾਨੀ ਨੂੰ ਜਿਹੜੀ। ਫਿਰ ਸਰਕਾਰਾਂ ਕਹਿੰਦੀਆਂ ਧਰਨੇ ਲਾਉਂਦੇ ਆ ਕਿਸਾਨ, ਸੜਕਾਂ ਰੋਕ ਕੇ ਬਹਿ ਜਾਂਦੇ ਬੇਵਜ੍ਹਾ, ਇਹ ਵਜ੍ਹਾ ਨਹੀਂ ਵਜ੍ਹਾ ਨਹੀਂ ਦਿੰਦੇ ਅਤੇ ਜਗ੍ਹਾ ਦੇਖ ਕੇ ਬਸ ਧਰਨਾ ਲਾ ਲੈਂਦੇ ਜੀ। ਅਤੇ ਫਿਰ ਮਜਬੂਰੀ ਹੈ ਜੀ, ਹੁਣ ਅਸੀਂ ਕਰਾਂਗੇ ਕੀ? ਹੋਰ ਦੱਸੋ ਸਾਡੇ ਕੋਲੇ ਹੱਲ ਵੀ ਕੀ ਹੈ ਜੀ?
ਹਾਂ, ਇਹ ਸਰਕਾਰਾਂ ਕਹਿੰਦੀਆਂ ਵੀ ਇਹ ਤਾਂ ਦਰੀਆਂ ਤਿਆਰ ਹੀ ਹੁੰਦੀਆਂ, ਵਿਛਾ ਕੇ ਬੈਠ ਜਾਂਦੇ ਆ।
ਹਾਂ, ਦਰੀਆਂ ਤਿਆਰ ਹੁੰਦੀਆਂ ਵਿਛਾ ਕੇ, ਅਸੀਂ ਜਮਾਂ ਨਹੀਂ ਧਰਨਾ ਲਾਉਂਦੇ ਜੀ, ਅਸੀਂ ਸਹਿਮਤ ਹਾਂ ਜੀ, ਠੀਕ ਹੈ ਨਾ ਜੀ। ਭਗਵੰਤ ਮਾਨ ਕਹਿੰਦਾ ਸੀਗਾ ਵੀ ਮੰਨ ਲਓ ਧਰਨਾ ਲਾਉਣ ਦੇ, ਉਹ ਤਾਂ ਕਿਸਾਨ ਹੀ ਨਹੀਂ ਆਏ। ਧਰਨਾ ਲਾਉਣ ਵੀ ਸਾਡੇ ਭੈਣ ਭਰਾ ਹੀ ਹੈ ਜੀ ਸਾਡੇ, ਅਸੀਂ ਵੀ ਗਏ ਸੀਗੇ ਉੱਥੇ ਜੀ, ਨਾਲ ਗਏ ਸੀ, ਪਰ ਮਜਬੂਰੀ ਬਸ ਹੈ ਜੀ। ਹੁਣ ਦੱਸੋ ਆਹ ਕੁਛ ਦੀਂਦਾ ਹੀ ਨਹੀਂ ਹੈ ਜੀ ਕੁਛ, ਜਿੱਥੋਂ ਤੱਕ ਨਿਗਾਹ ਮਾਰ ਲਓ ਸਾਰਾ ਖਤਮ ਹੈ ਜੀ। ਅਤੇ ਇਹਦੇ ਤਕਰੀਬਨ ਦੁਬਾਰੇ ਵੀ ਨਹੀਂ ਲੱਗ ਸਕਦਾ ਝੋਨਾ ਜੀ। ਅਤੇ ਖਰਚੇ ਕਰੀ ਬੈਠੇ ਆ ਸੱਤਰ ਸੱਤਰ ਪਝੱਤਰ ਪਝੱਤਰ ਹਜ਼ਾਰ ਨੂੰ ਠੇਕੇ 'ਤੇ, ਕਿੱਥੋਂ ਪੂਰਾ ਕਰ ਲੂਗਾ ਕਿਸਾਨ ਜੀ, ਕਿੱਥੋਂ ਕੀ ਕਰਨਗੇ ਵਿਚਾਰੇ?
ਮੈਂਬਰ ਸਾਹਿਬ, ਜਦੋਂ ਪਰਾਲੀ ਨੂੰ ਅੱਗ ਲਾਉਣ ਵਾਸਤੇ, ਰੋਕਣ ਵਾਸਤੇ ਸਰਕਾਰਾਂ ਟੀਮਾਂ ਤਿਆਰ ਕਰ ਦਿੰਦੀਆਂ ਪਿੰਡਾਂ 'ਚ, ਪਿੰਡਾਂ ਦੇ ਜਿਹੜੇ ਮੋਹਤਬਰ ਹੈ ਕੁਛ ਕੁ, ਉਹਨਾਂ ਦੀਆਂ ਡਿਊਟੀਆਂ ਵੀ ਲਾ ਦਿੰਦੇ ਤੁਸੀਂ ਵੀ ਇਸ ਚੀਜ਼ ਦੀ ਰੋਕੋ ਅਤੇ ਸਾਨੂੰ ਦੱਸੋ ਵੀ ਆਹ ਬੰਦਾ ਅੱਗ ਲਾ ਰਿਹਾ ਹੈ ਨਾ।
ਹਾਂਜੀ
ਅਤੇ ਹੁਣ ਉਹ ਮੌਜੂਦਾ ਜਿਹੜੇ ਸਰਕਾਰ ਦੇ ਨੁਮਾਇੰਦੇ ਆ ਜਾਂ ਪਿੰਡਾਂ ਦੇ ਮੋਹਤਬਰ ਆ, ਹੁਣ ਉਹ ਕਿੱਥੇ ਆ?
ਬਾਈ, ਕੁਛ ਨਹੀਂ ਉਦੋਂ ਉਦੋਂ ਹੁਣ ਕੁਛ ਨਹੀਂ ਦਿੰਦਾ ਜੀ ਉਹਨਾਂ ਨੂੰ।
ਹੁਣ ਉਹਨੂੰ ਧੂੰਆਂ ਨਹੀਂ ਦੀਂਹਦਾ ਜੀ, ਜੇ ਧੂੰਆਂ ਦਿਸਦਾ ਤਾਂ ਫਿਰ ਤਾਂ ਆ ਜਾਂਦੇ।
ਉਦੋਂ ਸੈਟੇਲਾਈਟ ਵੀ ਉਹਨਾਂ ਕੋਲੇ ਜੀ, ਇੱਕ ਮਿੰਟ 'ਚ ਪਤਾ ਲੱਗ ਜਾਂਦਾ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਾਲ ਟੀਮ ਜ਼ਿਲ੍ਹੇ ਦੀ, ਜਿਹੜੇ ਵੀ ਇਹਨਾਂ ਨੇ ਕੋਈ ਲਾਇਆ ਹੁੰਦਾ ਤਹਿਸੀਲਦਾਰ ਸਾਹਿਬ ਜਾਂ ਕੋਈ ਜਿਹਦੀ ਵੀ ਡਿਊਟੀ ਲਾਈ ਹੁੰਦੀ ਪਟਵਾਰੀ, ਸਿਰਫ ਅੱਧੇ ਘੰਟੇ ਵੀਹ ਮਿੰਟਾਂ 'ਚ ਗੱਡੀਆਂ ਪਹੁੰਚ ਜਾਂਦੀਆਂ ਉੱਥੇ। ਅਤੇ ਹੁਣ ਇਹਨਾਂ ਨੂੰ ਕਿਉਂ ਨਹੀਂ ਦਿੰਦਾ ਜੀ? ਚਾਰ ਦਿਨ ਹੋ ਗਏ ਸਾਨੂੰ ਕਲਾਈ ਜਾਂਦਿਆਂ ਨੂੰ, ਵੀ ਘੱਟੋ ਘੱਟ ਆਈ ਜਾਓ ਯਾਰ, ਵੀ ਮਾੜਾ ਮੋਟਾ ਚਲੋ ਇਹਨਾਂ ਦਾ ਵਿਚਾਰਿਆਂ ਦਾ ਹੌਸਲਾ ਅਫਜ਼ਾਈ ਕਰ ਦਿਓ ਜਿੰਨੇ ਕੁ ਜੋਗੇ ਹੈਗੇ ਨਹੀਂ। ਮੈਂ ਮੈਂ ਜਮਾਂ ਛੋਟਾ ਕਿਸਾਨ ਆ ਜੀ, ਮੈਂ ਵੀ ਇਹਨਾਂ ਮੈਂ ਉਹ ਵੇਚਣ ਵਾਸਤੇ ਪਨੀਰੀ ਬੀਜੀ ਹੈ ਜੀ। ਮੈਂ ਵੀ ਦੁੱਖ ਸਮਝਦੇ ਹੋਏ ਇਹਨਾਂ ਦਾ ਭਰਾਵਾਂ ਦਾ ਜੀ, ਚਲੋ ਕੋਈ ਮਾੜੀ ਮੋਟੀ ਮਾਲੀ ਆਤ ਮਦਦ ਹੋ ਜੇ, ਚਲੋ ਥੋੜ੍ਹਾ ਬਹੁਤਾ ਸਰਕਾਰ ਕਰ ਲਈ ਜੀ, ਇਹਨਾਂ ਨੂੰ ਦੁਬਾਰੇ ਬੀਜਣ ਜੋਗੇ ਤਾਂ ਹੋ ਜਾਣ ਘੱਟੋ ਘੱਟ ਜੀ, ਹੈ ਨਾ ਜੀ।
ਹੂੰ
ਅਤੇ ਇੰਨਾ ਹੀ ਆ ਬਸ। ਹੋਰ
ਤੁਹਾਨੂੰ ਲੱਗਦਾ ਵੀ ਸਰਕਾਰ ਕੋਈ ਇਸ ਮੁੱਦੇ ਨੂੰ ਗੰਭੀਰਤਾ ਨਾਲ ਲਊਗੀ?
ਜਿਹੜੇ ਹਿਸਾਬ ਨਾਲ ਤਾਂ ਜੀ ਐਮ ਐਲ ਏ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਹੈ ਜੀ, ਅਸੀਂ ਪੰਚਾਇਤ ਵੱਲੋਂ, ਉਹ ਪਹੁੰਚਣਗੇ, ਸਾਨੂੰ ਤਾਂ ਉਮੀਦ ਹੈਗੀ ਹੈ ਵੀ ਕੁਛ ਨਾ ਕੁਛ ਕਰਨਗੇ ਜੀ। ਪਰ ਇੱਦੋਂ ਪਹਿਲਾਂ ਤਾਂ ਤਕਰੀਬਨ ਕਈ ਵਾਰ ਹੋ ਗਿਆ ਜੀ ਇੱਥੇ ਅਤੇ ਕਿਸੇ ਨੇ ਕੁਛ ਨਹੀਂ ਕਰਿਆ ਜੀ। ਪਿਛਲੇ ਸਾਲ ਸਾਡਾ ਕੁਛ ਏਰੀਆ ਗੜਿਆਂ ਨਾਲ ਮਾਰਿਆ ਗਿਆ ਸੀਗਾ ਜੀ, ਅਤੇ ਕਣਕ ਦੀ ਫਸਲ ਐਂ ਮੰਨ ਲਓ ਵੀਹ ਵੀਹ ਪੰਦਰਾਂ ਪੰਦਰਾਂ ਮਣ ਹੀ ਰਹਿ ਗਈ ਸੀ ਵਿਚਾਰਿਆਂ ਦੀ। ਰੋਣ ਆਉਂਦਾ ਸੀਗਾ ਕਣਕ ਦੇਖ ਕੇ ਲੋਕਾਂ ਦੀ, ਜੋ ਮਸ਼ੀਨ ਨਾਲ ਵੱਢਦੇ ਸੀਗੇ ਜੀ, ਅਤੇ ਕਿਸੇ ਨੇ ਇੱਕ ਰੁਪਈਆ ਨਹੀਂ ਕੁਛ ਨਹੀਂ ਮਿਲਿਆ ਜੀ।
ਇੱਕ ਰੁਪਈਆ ਕੋਈ ਨਹੀਂ ਮਦਦ ਮਿਲੀ ਕਿਸੇ ਨੂੰ।
ਐਸ ਏਰੀਏ ਨੇ ਖਾਣ ਨੂੰ ਕਣਕ ਮੁੱਲ ਲਈ ਵੀ ਸੀ ਉਹ ਪਿ- ਪਿਛਲੇ ਸਾਲ ਦੇ ਵਿੱਚ ਮੁੱਲ, ਤੂੜੀ ਉਹਦੀ ਨਹੀਂ ਬਣੀ, ਤੂੜੀ ਪਸ਼ੂਆਂ ਨੇ ਨਹੀਂ ਖਾਧੀ।
ਹਾਂ, ਤੇ ਜਿੰਨ ਜੇ ਜਿਹੜੀ ਵੀ ਸੀਗੀ ਉਹ ਕਾਲੀ ਸੀਗੀ ਕਣਕ, ਜਿਹੜੀ ਕੋਈ ਦਸ ਦਸ ਪੰਦਰਾਂ ਪੰਦਰਾਂ ਮਣ ਹੋਈ ਸੀ ਨਾ ਜੀ, ਕਾਲੀ ਸੀ, ਤੂੜੀ ਵੀ ਨਹੀਂ ਬਣਨ ਯੋਗ ਸੀਗੀ ਜੀ, ਤੇ ਕਿਸੇ ਨੇ ਬਾਂਹ ਨਹੀਂ ਫੜੀ ਜੀ।
ਤਾਂ ਇਹ ਹੈ ਜੀ ਉਹ ਕਿਸਾਨ ਜਿਨ੍ਹਾਂ ਦੀ ਫਸਲ ਝੋਨੇ ਦੀ ਖਰਾਬ ਹੋ ਗਈ ਹੈ ਤੇ ਇਹਨਾਂ ਨੂੰ ਆਸ ਹੈ ਸਰਕਾਰ ਤੋਂ।